ਪਾਤੜਾਂ ਪੁਲਿਸ ਨੇ ਦੁਕਾਨਾਂ ਵਿੱਚੋਂ ਚੋਰੀ ਕਰਨ ਵਾਲੇ ਇੱਕ ਗਰੋਹ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਅਮ, ਭਾਂਡੇ ਅਤੇ ਚੋਰੀ ਦਾ ਸਮਾਨ ਬਰਾਮਦ ਕੀਤਾ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਾਤੜਾਂ ਪੁਲਿਸ ਉਪ ਕਪਤਾਨ ਇੰਦਰਪਾਲ ਸਿੰਘ ਚੌਹਾਨ ਨੇ ਦੱਸਿਆ ਕਿ ਕ੍ਰਿਸ਼ਨ ਲਾਲ ਪੁੱਤਰ ਪਵਨ ਕੁਮਾਰ ਵਾਸੀ ਪਾਤੜਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਉਂਦਿਆਂ ਦੱਸਿਆ ਕਿ ਸੋਲਾਂ ਇੱਕ ਛੱਬੀ ਨੂੰ ਰੋਜ਼ਾਨਾ ਦੀ ਤਰ੍ਹਾਂ ਉਹ ਆਪਣੀ ਦੁਕਾਨ ਬੰਦ ਕਰਕੇ ਚਲੇ ਗਏ ਸਨ, ਜਦੋਂ ਕਿ ਉਸ ਨੇ ਰਾਤੀ ਲਗਭਗ ਗਿਆਰਾਂ ਵਜੇ ਦੇ ਕਰੀਬ ਦੁਕਾਨ ਤੇ ਗੇੜਾ ਮਾਰਨ ਆਇਆ ਤਾਂ ਉਸ ਨੇ ਦੇਖਿਆ ਕਿ ਦੁਕਾਨ ਅੱਗੇ ਇੱਕ ਇਨੋਵਾ ਗੱਡੀ ਖੜ੍ਹੀ ਹੈ, ਉਸ ਵਿੱਚ ਦੁਕਾਨ ਦਾ ਸਮਾਨ ਜਿੰਦਾ ਤੋੜ ਕੇ ਰੱਖ ਰਹੇ ਹਨ। ਪਰ ਜਿੱਥੇ ਕਿ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਇਹਨਾਂ ਕਥਿਤ ਦੋਸ਼ੀਆਂ ਨੂੰ ਕਾਬੂ ਕਰਕੇ।
ਦੇ ਮਾਨਯੋਗ ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਕੁਮਾਰ ਜੀ ਅਤੇ ਐਸਪੀ ਸਿਟੀ ਜੀ ਵੈਭਵ ਚੌਧਰੀ ਜੀ, ਐਸਪੀ ਡੀ ਸਾਹਿਬ ਸਰਦਾਰ ਗੁਰਬੰਸ ਸਿੰਘ ਬੈਂਸ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਜਿਹੜਾ ਪੰਜਾਬ 'ਚ ਇੱਕ ਚਲਾਇਆ ਗਿਆ ਪ੍ਰਹਾਰ ਮਿਸ਼ਨ ਚਲਾਇਆ ਗਿਆ, ਜਿਸ ਦੇ ਤਹਿਤ ਜਿਹੜੇ ਵੀ ਜਿਹੜੇ ਨਟੋਰੀਅਸ ਬੰਦੇ ਨੇ, ਉਹਨਾਂ ਦੀਆਂ ਅਰੈਸਟਾਂ ਜਿਨ੍ਹਾਂ ਦੀਆਂ ਪੈਂਡਿੰਗ ਨੇ, ਉਹਨਾਂ ਨੂੰ ਫੜ ਕੇ ਅਸੀਂ ਜੇਲ੍ਹ ਵਿੱਚ ਬੰਦ ਕਰਾਉਣਾ, ਜਿਸ ਦੇ ਤਹਿਤ ਮਿਤੀ ਗਿਆਰਾਂ ਇੱਕ ਪੱਚੀ ਨੂੰ ਛੱਬੀ ਨੂੰ ਇੱਕ ਇੱਥੇ ਜਸ਼ਨ ਬਰਤਨ ਸਟੋਰ ਹੈ ਪਾਤੜਾਂ, ਜਿੱਥੋਂ ਕਿ ਕਾਫੀ ਬਰਤਨ ਨੇ ਜਿਹੜੇ ਚੋਰੀ ਹੋ ਗਏ ਸੀਗੇ, ਕਾਫੀ ਵੱਡੀ ਕੁਆਂਟਿਟੀ 'ਚ ਹੋ ਗਏ ਸੀ, ਅਤੇ ਜਿਸ ਦੇ ਤਹਿਤ ਸਿਟੀ ਇੰਚਾਰਜ ਪਾਤੜਾਂ ਅਤੇ ਐਸ ਐਚ ਓ ਸਾਹਿਬ ਪਾਤੜਾਂ ਵੱਲੋਂ ਕਾਫੀ ਮਿਹਨਤ ਕਰਕੇ ਜਿਹੜੇ ਇਸ 'ਚ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜੇ ਦੋਸ਼ੀ ਨੇ ਉਹਨਾਂ ਦਾ ਨਾਮ ਹੈ ਚਰਨਦਾਸ, ਨਵਾਬਨਾਥ, ਹੀਰਾ ਲਾਲ ਅਤੇ ਸੰਜੀਵ ਕੁਮਾਰ, ਜਿਨ੍ਹਾਂ ਦੇ ਖਿਲਾਫ ਕਾਫੀ ਮੁਕੱਦਮੇ ਦਰਜ ਨੇ। ਜਿਹੜਾ ਚਰਨਦਾਸ ਹੈ, ਉਹਦੇ ਖਿਲਾਫ ਅੱਠ ਮੁਕੱਦਮੇ ਨੇ, ਜਿਹੜੇ ਕਿ ਜ਼ਿਆਦਾਤਰ ਚੋਰੀ ਦੇ ਹੀ ਮੁਕੱਦਮੇ ਦਰਜ ਨੇ ਇਹਨਾਂ ਦੇ ਖਿਲਾਫ, ਅਤੇ ਜਿਹੜਾ ਦੋਸ਼ੀ ਨਵਾਬਨਾਥ ਹੈ, ਉਹਦੇ ਖਿਲਾਫ ਪੰਜ ਮੁਕੱਦਮੇ ਨੇ, ਦੋਸ਼ੀ ਹੀਰਾ ਲਾਲ ਦੇ ਖਿਲਾਫ ਦੋ ਨੇ ਅਤੇ ਜਿਹੜਾ ਸੰਜੀਵ ਕੁਮਾਰ ਹੈ, ਉਹਦੇ ਖਿਲਾਫ ਇੱਕ ਮੁਕੱਦਮਾ ਪਹਿਲਾਂ ਦਰਜ ਆ। ਅਤੇ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਅਤੇ ਰਿਕਵਰੀ ਕਰਾ ਲਈ ਹੈ ਅਤੇ ਇਹਨਾਂ ਨੂੰ ਅਸੀਂ ਹੁਣ ਜਿਹੜੀ ਕਾਨੂੰਨ ਦੇ ਤਹਿਤ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਇਹ ਜੇ ਜ- ਜਸ਼ਨ ਵਾ- ਅ, ਭਾਂਡਿਆਂ ਵਾਲੇ ਦੇ ਜਿਹੜੀ ਬਰਤਨਾਂ ਵਾਲੇ ਦੀ ਅ, ਇਹਨਾਂ ਨੇ ਜੋ ਵੀ ਅ, ਚੋਰੀ ਕੀਤੀ ਹੈ, ਉਸ ਦੌਰਾਨ ਇਹਨਾਂ ਨੇ ਕੀ ਕੀ ਕੀਤਾ, ਕੀ ਕੀ ਸਾਹਮਣੇ ਆਇਆ ਉਹਦੇ?
ਉਸ ਦੌਰਾਨ ਇਹਨਾਂ ਨੇ ਜਿਹੜੇ ਇਹਨਾਂ ਕੋਲ ਇੱਕ ਨੋਵਾ ਗੱਡੀ ਹੈ, ਉਹ ਗੱਡੀ ਨੂੰ ਇਹ ਸਮਾਨ ਦੀ ਭਰ ਕੇ ਹੀ ਲੈ ਕੇ ਜਾਂਦੇ ਨੇ ਜਦੋਂ ਚੋਰੀ ਕਰਦੇ ਨੇ।
ਇਹ ਲਹਿਰੇ ਦੇ ਏਰੀਏ 'ਚ ਦੇ ਰਹਿਣ ਵਾਲੇ ਨੇ ਅਤੇ ਆਲੇ ਦੁਆਲੇ ਸਾਰੇ ਕਿਤੇ ਇਹ ਚੋਰੀਆਂ ਕਰਦੇ ਨੇ।
ਜੀ ਜੀ
ਪਤਾ
ਕੀ ਲੱਗਦਾ ਇਹਨਾਂ ਦੇ ਤਾਰ ਕਿਸੇ ਹੋਰ ਨਾਲ ਵੀ ਜੁੜੇ ਹੋਏ, ਕੋਈ ਹੋਰ ਵੀ ਇਸ ਤਰ੍ਹਾਂ ਦਾ ਮੁਜਰਮ ਇਹਨਾਂ ਨਾਲ ਸ਼ਾਮਲ ਹੈ ਜੀ?
ਉਹ ਤਫਤੀਸ਼ ਦੌਰਾਨ ਜੇ ਕੋਈ ਗੱਲ ਸਾਹਮਣੇ ਆਈ ਤਾਂ ਅਸੀਂ ਉਸ ਬੰਦੇ ਨੂੰ ਵੀ ਵਿੱਚ ਐਡ ਕਰਾਂਗੇ।
ਕੀ ਲੱਗਦਾ ਇਹਦਾ ਰਿਮਾਂਡ ਲਿਆ ਜਾਊਗਾ ਜੀ ਹੁਣ?
ਸਰ ਇਹ
ਰਿਮਾਂਡ ਲਿਆ ਜਾਊਗਾ ਜੀ।
ਇਹ ਕੀ ਕੀ ਬਰਾਮਦਗੀ ਹੋਈ ਹੈ ਇਹਨਾਂ ਤੋਂ?
ਸਰ ਪੁਲਿਸ ਕਿਵੇਂ ਪਹੁੰਚੀ ਉੱਥੇ? ਸੀਸੀਟੀ ਕੈਮਰੇ ਮਿਲੇ ਸੀ ਜਾਂ ਕੀ ਮੈਂ ਮੈਟਰ ਦਾ ਪਤਾ ਲੱਗਿਆ ਇਹਨਾਂ ਬੰਦੇ ਨੂੰ?
ਸੀ ਸੀ ਡੀ ਕੈਮਰਿਆਂ ਨੂੰ ਟਰੇਸ ਕਰਦੇ ਹੋਏ ਹੀ ਪੁਲਿਸ ਉੱਥੇ ਪਹੁੰਚ ਗਈ ਸੀ। ਕੁਛ ਸਾਨੂੰ ਜਿਹੜੀ ਹੈ ਇਨਫੋਰਮੇਸ਼ਨ ਆ ਗਈ ਸੀਗੀ, ਸਾਡੇ ਜਿਹੜੇ ਪਰਸਨਲ ਹੁੰਦੇ ਆ ਬੰਦੇ, ਉਹਨਾਂ ਰਾਹੀਂ ਇਨਫੋਰਮੇਸ਼ਨ ਆ ਗਈ ਸੀ ਵੀ ਇਹ ਬੰਦੇ ਚੋਰੀਆਂ ਕਰਦੇ ਨੇ।
ਜੀ, ਇਹ ਦੁਕਾ ਇਸ ਤਰ੍ਹਾਂ ਦਾ ਦੁਕਾਨਦਾਰ ਵੀ ਮੌਕੇ ਤੇ ਪਹੁੰਚ ਗਿਆ ਸੀ, ਪਤਾ ਲੱਗਿਆ ਵੀ ਇਹ ਅ, ਬੰਦੀ ਬਣਾਇਆ ਉਹਨੂੰ, ਕੀ ਹੋਇਆ?
ਨਹੀਂ, ਅਸੀਂ ਦੁਕਾਨਦਾਰ ਨੂੰ ਬੁਲਾਇਆ ਸੀ ਜੀ ਅਤੇ ਉਹਨਾਂ ਨੂੰ ਬਰਤਨ ਵਗੈਰਾ ਉਹਨਾਂ ਨੇ ਸਲੈਬ ਦੇ ਚੈੱਕ ਕਰ ਲਏ ਸੀ।
ਜੀ ਜੀ ਜੀ
ਕੀ ਲੱਗਦਾ ਸਰ, ਇਸ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਹੋਰ ਵੀ ਕੋਈ ਬੰਦੇ ਕਿਸ ਤਰ੍ਹਾਂ ਦੇ ਜਿਹੜੀਆਂ ਹੋਰ ਚੋਰੀਆਂ ਹੋ ਰਹੀਆਂ ਜਿਹੜੀਆਂ?
ਇਹਨਾਂ ਨੂੰ ਰਿਮਾਂਡ 'ਤੇ ਲਿਆ ਜਾਊਗਾ ਅਤੇ ਜੇ ਕੋਈ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਹੋਈਆਂ, ਅਸੀਂ ਉਹਨਾਂ ਨੂੰ ਵੀ ਟਰੇਸ ਕਰਾਂਗੇ।
ਸਰ, ਬਰਾਮਦਗੀ ਹਥਿਆਰ ਵਗੈਰਾ, ਭਾਂਡੇ ਵਗੈਰਾ ਕੁਛ ਹੋਇਆ ਇਹਦੇ?
ਜੀ, ਕਿਰਪਾਨਾਂ, ਜੋ ਵੀ ਹਥਿਆਰ ਇਹ ਵਰਤਦੇ ਸੀ ਚੋਰੀ ਦੌਰਾਨ, ਉਹ ਸਾਰੇ ਅਸੀਂ ਰਿਕਵਰ ਕਰ ਲਏ ਨੇ ਅਤੇ ਜੋ ਚੋਰੀ ਹੋਇਆ ਸੀ ਉਹ ਵੀ ਰਿਕਵਰ ਕਰ ਲਿਆ।
ਕਿਹੜੇ ਕਿਹੜੇ ਹਥਿਆਰ ਕਿਹੜੇ ਕਿਹੜੇ ਹਥਿਆਰ ਸੀਗੇ ਇਹਨਾਂ ਤੋਂ ਬਰਾਮਦ ਹੋਏ ਨੇ ਜਿਹੜੇ?
ਦੋ ਤਲਵਾਰਾਂ, ਇੱਕ ਰਾਡ। ਦੋ ਤਾਂ ਤਲਵਾਰਾਂ ਸੀ ਇਹਨਾਂ ਕੋਲੇ, ਇੱਕ ਵੱਡੀ ਰਾਡ ਸੀ ਜਿਹਦੇ ਨਾਲ ਇਹ ਜਿੰਦੇ ਤੋੜ ਲੈਂਦੇ ਸੀਗੇ ਅਤੇ ਉੱਥੋਂ ਚੋਰੀ ਕਰ ਲੈਂਦੇ।
ਕਿੰਨੇ ਮਾਮਲੇ ਦਰਜ ਨੇ ਟੋਟਲ ਇਹਨਾਂ ਦੇ?
ਟੋਟਲ ਇਹਨਾਂ 'ਤੇ ਸੋਲਾਂ ਮਾਮਲੇ ਦਰਜ ਨੇ।
ਕਿਹੜੇ ਕਿਹੜੇ ਏਰੀਏ ਦੇ ਸੀਗੇ ਜੀ ਇਹ ਦੋਸ਼ੀ?
ਇਹ ਸਾਰੇ ਪੰਜਾਬ ਅਤੇ ਹਰਿਆਣੇ ਦੇ ਬਾਰਡਰ 'ਤੇ, ਕੁਛ ਮੁਕੱਦਮੇ ਹਰਿਆਣੇ ਦੇ ਨੇ ਅਤੇ ਕੁਛ ਮੁਕੱਦਮੇ ਪੰਜਾਬ ਦੇ ਨੇ।
ਕਿੰਨੇ ਚਿਰਾਂ ਤੋਂ ਮ- ਚੱਲ ਰਿਹਾ ਸੀ ਇਹਨਾਂ ਦਾ ਚੋਰੀ ਦਾ ਕੰਮ ਜੀ?
ਪਿਛਲੇ ਚਾਰ ਪੰਜ ਸਾਲ ਤੋਂ ਇਹਨਾਂ ਦਾ ਇਹ ਕੰਮ ਇਹੀ ਚੱਲ ਰਿਹਾ।
ਇਹ ਵੀ ਪਤਾ ਲੱਗਿਆ ਕਿਸੇ 'ਚ ਅਰੈਸਟ ਹੋਏ, ਜੇਲ੍ਹ ਵੀ ਜਾ ਕੇ ਆਏ ਨੇ ਜਾਂ?
ਹਾਂਜੀ, ਇਹ ਪਹਿਲਾਂ ਅਰੈਸਟ ਹੋ ਗਏ ਸੀਗੇ ਅਤੇ ਉਹਦੇ 'ਚ ਇਹ ਜੇਲ੍ਹ ਜਾ ਕੇ ਆਏ ਨੇ।
ਕੀ ਲੱਗਦਾ ਹੋਰ ਵੀ ਕੋਈ ਇਹਨਾਂ ਕੋਲ ਬਰਾਮਦਗੀ ਹੋਣ ਦੀ ਉਮੀਦ?
ਬਿਲਕੁਲ ਜੀ, ਇਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਜੇਕਰ ਕੋਈ ਹੋਰ ਆ ਗਿਆ ਮੁਕੱਦਮਾ ਤਾਂ ਅਸੀਂ ਇਹਨਾਂ ਨੂੰ ਉਹਦੇ 'ਚ ਐਡ ਕਰਾਂਗੇ।
ਰਿਮਾਂਡ ਕਿੰਨੇ ਦਿਨ ਦਾ ਸੀ ਜੀ ਇਹਨਾਂ ਦਾ?
ਹਾਲੇ ਅੱਜ ਪੇਸ਼ ਕਰਨਾ ਜੀ।
ਜੇ ਰਿਮਾਂਡ ਲਿਆ ਜਾਊ ਦੁਬਾਰੇ?
ਹਾਂਜੀ।
ਅੱਜ ਇਹਦਾ ਦੁਬਾਰਾ ਰਿਮਾਂਡ ਲਿਆ ਜਾਊਗਾ ਅਤੇ ਜਿਹੜੇ ਬਰਤਨ ਵਾਲੇ ਬੰਦੇ ਸੀ, ਜਿਨ੍ਹਾਂ ਦੀ ਦੁਕਾਨ ਸੀ, ਉਹਨਾਂ ਨੂੰ ਇਹਨਾਂ ਨੇ ਉੱਥੇ ਅੰਦਰ ਦੁਕਾਨ 'ਚ ਹੀ ਬੰਦੀ ਬਣਾ ਲਿਆ ਸੀ ਅਤੇ ਉਹ ਤੋਂ ਬਾਅਦ ਇਹਨਾਂ ਨੇ ਉੱਥੋਂ ਦਾ ਸਮਾਨ ਚੱਕ ਕੇ ਲੈ ਗਏ ਸੀ ਸਾਰਾ।
ਜੀ ਜੀ ਜੀ।